वैसे ਤਾਂ ਕਿਹਾ ਜਾਂਦਾ ਪੰਜਾਬ ਦੇ ਜੰਮਿਆਂ ਨੂੰ ਨਿਤਮ ਹੈ ਮਹਾ ਲਗਾਤਾਰ ਸਦੀਆਂ ਤੋਂ ਪੰਜਾਬ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਆਇਆ ਹੈ ਅੱਜ ਦੇ ਦੌਰ ਦੇ ਵਿੱਚ ਮੈਂ ਇਹਨੂੰ 3-4 ਹਿੱਸਿਆਂ ਦੇ ਵਿੱਚ ਗੱਲ ਕਰਨਾ ਚਾਹਵਾ ਜੋੜ ਕੇ ਇੱਕ ਪੌਸੀ ਪੱਧਰ ਤੇ ਕਾਨੂੰਨ ਪੱਧਰ ਦੇ ਉੱਤੇ ਕੇਂਦਰ ਸਰਕਾਰ ਹੋਵੇ ਸੂਬਾ ਸਰਕਾਰ ਹੋਵੇ ਉਦਯੋਗਪਤੀ ਹੋ ਕਿਵੇਂ ਜੁੜ ਗਏ ਨੇ ਆਪਸ ਦੇ ਵਿੱਚ ਕਿਵੇਂ ਕਲਿੱਕ ਕਰ ਗਿਆ ਇਸ ਕਰਕੇ ਉਹਦੀ ਜਾਣਕਾਰੀ ਤੋਂ ਬਿਨਾ ਮੂਵਮੈਂਟ ਅੱਗੇ ਵਧਾਈਆਂ ਨਹੀਂ ਜਾਣੀਆਂ ਉਹਦੇ ਤੋਂ ਅੱਗੇ ਤੋਰੀਆਂ ਨਹੀਂ ਜਾਣੀਆਂ ਪਹਿਲੀ ਗੱਲ ਇਹ ਹੈ ਕਿ ਹੁਣ ਅਸੈਂਬਲੀ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਿਹੜੇ ਕਾਨੂੰਨ ਆਉਂਦੇ ਨੇ ਉਹ ਉੱਥੇ ਨਹੀਂ ਬਣਦੇ 12 ਡਰਾਫਟ ਬਣ ਕੇ ਆਉਂਦੇ ਨੇ ਉੱਥੇ ਕੇਵਲ ਹੱਥ ਖੜੇ ਹੁੰਦੇ ਨੇ ਇਸ ਪੱਧਰ ਦੇ ਉੱਤੇ ਸਭ ਤੋਂ ਪਹਿਲਾ ਵੱਡਾ ਨੁਕਸ ਕੀ ਹੈ ਜਿਹੜਾ ਅਸੀਂ ਜਦੋਂ ਸਿਰ ਤੇ ਪੈਂਦੀ ਹੈ ਉਦੋਂ ਬੋਲਦੇ ਆ ਮੈਨੂੰ ਲੱਗਦਾ ਕਿ ਇਹ ਗੱਲ ਜਿਹੜੀ ਕਹੀ ਗਈ ਹੈ ਠੀਕ ਹੈ ਕਿ ਸਾਨੂੰ ਕੁਝ ਪਹਿਲਾਂ ਪਤਾ ਲੱਗ ਗਿਆ ਜੀ ਸੈਕਟਰੀ ਲੱਗਣ ਲੱਗ ਨਹੀਂ ਪਤਾ ਲੱਗਿਆ ਬਹੁਤ ਗੱਲਾਂ ਸਾਨੂੰ ਭਜੜੀਆਂ ਐ ਏਦੋਂ ਵੀ ਪਹਿਲਾਂ ਪਤਾ ਲੱਗ ਜਾਣੀਆਂ ਚਾਹੀਦੀਆਂ ਸੀ ਉਹਦੇ ਬਾਰੇ ਸੋਚਣ ਦੀ ਲੋੜ ਓ ਕੀ ਐ ਪਹਿਲੀ ਗੱਲ ਇਹ ਐ ਕਿ ਗਵਰਨਮੈਂਟ ਆਫ ਇੰਡੀਆ ਨੇ ਪਾਰਲੀਮੈਂਟ ਦੇ ਵਿੱਚ 72 ਘੰਟਿਆਂ ਦੇ ਵਿੱਚ ਵਿੱਚ ਰਾਜ ਸਭਾ ਤੇ ਲੋਕ ਸਭਾ ਨੇ ਪਾਣੀ ਨੂੰ ਪ੍ਰਦੂਸ਼ਿਤ ਕਰਨਾ ਪਾਣੀ ਨੂੰ ਖਰਾਬ ਕਰਨ ਦਾ ਲਾਇਸੈਂਸ ਦਿੱਤਾ ਹੈ ਉਹਨਾਂ ਨੇ ਕਾਨੂੰਨ ਪਾਸ ਕਰਤਾ ਕਿ ਪਾਣੀ ਤੇ ਹਵਾ ਹੁਣ ਦੋਨੋਂ ਜਿਹੜਾ ਮਰਜੀ ਜਿੰਨਾ ਮਰਜੀ ਪ੍ਰਦੂਸ਼ਿਤ ਕਰੇ ਉਹਦੇ ਤੇ ਕ੍ਰਿਮੀਨਲ ਪਰਚਾ ਦਰਜ ਨਹੀਂ ਹੋ ਸਕਦਾ ਅਪਰਾਧਿਕ ਪਰਚਾ ਜਿਹੜਾ ਪ੍ਰਵਿੰਦਰ ਕਿਤਨੇ ਉਹ ਨਹੀਂ ਕਹਿੰਦੇ ਨੇ 10 ਮਈ ਨੂੰ ਡੇਟ ਹੈ ਜਦੋਂ ਕਾਨੂੰਨ ਇਹ ਬਣ ਗਿਆ ਇਹ ਕ੍ਰਾਈਮ ਹੀ ਨਹੀਂ ਆ ਪਾਣੀ ਤੇ এনਵਾਇਰਨਮੈਂਟ ਕ੍ਰਾਈਮ ਨਹੀਂ ਬਚਿਆ ਤਾਂ ਸਾਰੇ ਛੁੱਟ ਜਾਣਗੇ ਸਾਰੇ ਫ੍ਰੀ ਹੋ ਜਾਣਗੇ ਸਾਰੇ ਮਾਮਲੇ ਦੇ ਵਿੱਚ ਕਿਉਂਕਿ ਅਦਾਲਤ ਹੋਵੇ ਐਮਜੀਟੀ ਹੋਵੇ ਸਸਤਾ ਬਹੋੜ ਇਹ ਕਾਨੂੰਨ ਦੇ ਦਾਇਰੇ ਚ ਹੀ ਕੰਮ ਕਰਦੀਆਂ ਨੇ ਨਾ ਜਦੋਂ ਕਾਨੂੰਨ ਬਦਲ ਦੋ ਤੁਸੀਂ ਤਾਂ ਉਹ ਦਾਇਰਾ ਤੁਹਾਡੇ ਲਈ ਬੰਦ ਕਰਤਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਦੀ ਸੋਚੀ ਸਾਨੂੰ ਨਾਲ ਲੈ ਕੇ ਮੂਵਮੈਂਟ ਕਰਨੀ ਪਵੇਗੀ ਲੜਨੀ ਪਵੇਗੀ ਕੱਲੀ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਕੀਤਾ ਸਾਡੀ ਸਰਕਾਰ ਨੇ ਕਿਉਂਕਿ ਇੱਕ ਪਾਣੀ ਜਿਹੜਾ ਇਹ ਸਟੇਟ ਸਬਜੈਕਟ ਹੈ ਸੂਬੇ ਦਾ ਅਧਿਕਾਰ ਹੈ ਗਵਰਨਮੈਂਟ ਆਫ ਇੰਡੀਆ ਨਹੀਂ ਕਰ ਸਕਦੀ ਸੀ ਇਹ ਕਾਨੂੰਨ ਉਹਦੇ ਚ ਇੱਕ ਟੈਕਨੀਕਲੀ ਸ਼ਰਤ ਸੀ ਘੱਟੋ ਘੱਟ ਦੋ ਸੂਬੇ ਉਹਦੇ ਨਾਲ ਸਹਿਮਤ ਹੋਣੇ ਉਸ ਬਿਲ ਪੇਸ਼ ਕਰਨ ਵੇਲੇ ਜ਼ਰੂਰੀ ਸੀ ਉਹ ਹਿਮਾਚਲ ਤੇ ਰਾਜਸਥਾਨ ਵਾਲੇ ਨਾਲ ਪਹਿਲਾਂ ਸਾਡੇ ਵਾਲਿਆਂ ਨੇ ਕਿਹਾ ਪਤਾ ਨਹੀਂ ਅਸੀਂ ਗੈਰ ਹਾਜ਼ਰ ਹੋ ਗਏ ਅਸੀਂ ਲੇਟ ਹੋ ਗਏ ਆਹੀ ਜਿਹੜਾ ਅਸੈਂਬਲੀ ਦਾ ਸੈਸ਼ਨ ਹੁਣ ਹੋ ਕੇ ਹਟਿਆ ਇਹਨਾਂ ਨੇ ਮੋਹਰ ਲਾਤੀ ਹੈ ਉਹਦੇ ਤੇ ਕਿ ਅਸੀਂ ਵੀ ਪਾਣੀ ਪ੍ਰਦੂਸ਼ਿਤ ਕਰਨ ਲਈ ਤੁਹਾਡੇ ਨਾਲ ਆ ਫਿਕਰ ਨਾ ਕਰੋ ਇਹਨੂੰ ਕਿਹਾ ਕੀ ਜਾਂਦਾ ਹੈ ਇਹਨੂੰ ਕਹਿੰਦੇ ਨੇ ਈਜ਼ ਆਫ ਬਿਜ਼ਨਸ ਬਿਜ਼ਨਸ ਨੇ ਰਾਜਗਿਆ ਸਾਰੀਆਂ ਰੋਕਾਂ ਹਟਾ ਦਿਓ ਉਹਦੇ ਨਾਲ ਬੰਦੇ ਮਰਦੇ ਨੇ ਬੰਦੇ ਕੈਂਸਰ ਨਾਲ ਮਰਦੇ ਨੇ ਕਾਲੇ ਪੀੜੇ ਨਾਲ ਕਿਸੇ ਦੀ ਕੋਈ ਪਰਵਾਹ ਨਹੀਂ ਇਹ ਤਰੀਕਾ ਬਦਲ ਗਿਆ ਦੇਸ਼ ਦੇ ਵਿੱਚ ਸਭ ਤੋਂ بڑا ਖਤਰਾ ਇਹ ਹੈ ਇਹ ਲੜਾਈ ਕੱਲੀ ਚਮਕੌਰ ਸਾਹਿਬ ਦੀ ਨਹੀਂ ਇਹ ਦੇਸ਼ ਦੇ ਸਾਰੇ ਲੋਕਾਂ ਦੀ ਪੰਜਾਬ ਦੇ ਸਮੁੱਚੇ ਲੋਕਾਂ ਦੀ ਹੈ ਇਸੇ ਤਰ੍ਹਾਂ ਦੂਜੀ ਗੱਲ ਦੂਜੀ ਗੱਲ ਜਿਹੜੀ ਬਦਲ ਦਿੱਤੀ ਗਈ ਹੈ ਕਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਲੜਾਈ ਲੜ ਕੇ ਜਿਹੜਾ ਸਿੱਖ ਰਾਜ ਸਥਾਪਿਤ ਹੋਇਆ ਉਹਦੇ ਚ ਕੀ ਕੀਤਾ ਸੀ ਲੈਂਡ ਟੂ ਦੀ ਟੇਲਰ ਜਿਹੜਾ ਹਲ ਬਹਾਕ ਹੈ ਜ਼ਮੀਨ ਉਹਦੀ ਹੋਏਗੀ ਉਹ ਬਜਾਰਾ ਨਹੀਂ ਹੋਏਗਾ ਉਹ ਮਾਲਕ ਹੋਏਗਾ ਹੁਣ ਓਵਰਆਲ ਕਾਨੂੰਨ ਬਣ ਗਿਆ ਦੇਸ਼ ਦੇ ਵਿੱਚ ਕਿ ਸਾਰੀਆਂ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਦੇ ਹਵਾਲੇ ਕਰਨੀਆਂ ਨੇ ਉਹਨੂੰ ਦੇਣੀਆਂ ਨੇ ਜ਼ਮੀਨਾਂ ਖੋਹ ਨ ਜਾਂਵੇ ਭਾਵੇਂ ਉਹ ਪਹਿਲੇ ਤਿੰਨ ਕਾਨੂੰਨ ਸੀ ਜੀ ਚ ਕਿਸਾਨਾਂ ਅੰਦੋਲਨ ਹੋਇਆ ਹੁਣ ਉਹਦੀ ਆਰਚ ਬਹੁਤ ਕੁਝ ਇਹੋ ਜਿਹਾ ਵਾਪਰ ਰਹੇ ਆ ਕਿ ਲਗਾਤਾਰ ਜ਼ਮੀਨਾਂ ਲੈਣੀਆਂ ਨੇ ਤੀਜੀ ਗੱਲ ਕੁਦਰਤੀ ਇੱਕ ਕਾਨੂੰਨ ਬਣ ਗਿਆ ਕਿਸੇ ਖਾਸ ਹਾਲਾਤ ਦੇ ਵਿੱਚ 2013 ਚ ਜਿਹਨੂੰ ਲੈਂਡ ਐਕੁਇਜ਼ੀਸ਼ਨ ਐਕਟ ਕਹਿੰਦੇ ਨੇ ਲੈਂਡ ਐਕ acquisition ਐਕਟ ਦੀਆਂ ਤੇ ਨਿਸ਼ਰਤਾ ਨੇ ਜਿਹੜੀਆਂ ਵੱਡੀਆਂ ਨੇ ਜਦੋਂ ਜਦ ਤੱਕ ਇਹ ਨਾ ਹੋਏਗੀ ਪੁੱਛਣ ਦੀ ਕੋਸ਼ਿਸ਼ ਕਰਨਾ ਘੱਟੋ ਘੱਟ ਜੇ ਸਾਡੇ ਸਮਝ ਦਾ ਹਿੱਸਾ ਹੋਏਗਾ ਤਾਂ ਅਸੀਂ ਪੁੱਛ ਸਕਦੇ ਆ ਨਹੀਂ ਪੁੱਛਿਆ ਨਹੀਂ ਜਾਣਾ ਕਿਤੇ ਦੀ ਵੀ ਜ਼ਮੀਨ ਲੈਣੀ ਆ ਜੇਕਰ ਜ਼ਮੀਨ ਲੈਣ ਤੋਂ ਪਹਿਲਾਂ ਜ਼ਮੀਨ ਦਾ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਉੱਥੇ ਸੋਸ਼ਲ ਇੰਪੈਕਟ ਅਸੈਸਮੈਂਟ ਤੇ এনवायरमेंटਲ ਅਸੈਸਮੈਂਟ ਮਾਤਾ ਗੌਰਮ ਤੇ ਕੀ ਅਸਰ ਪਊਗਾ ਉਹਦਾ ਅੰਦਾਜ਼ਾ ਤੇ ਸਮਾਜ ਤੇ ਕੀ ਅਸਰ ਪਏਗਾ ਜਿਨ੍ਹਾਂ ਦੀ ਜ਼ਮੀਨ ਲਈਆ ਕਰ ਲਈ ਉਹਨਾਂ ਤੇ ਨਹੀਂ ਜਿਹੜਾ ਬੇਜ਼ਮੀਨਾ ਵੱਧਾ ਹੈ ਜਿਹੜਾ ਦਲਤ ਹੈ ਜਿਹੜਾ ਕੋਈ ਦੁਕਾਨਦਾਰ ਹੈ ਜਿਹੜਾ ਬਾਕੀ ਆ ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਪਊਗਾ ਉਹਦੇ ਤੇ ਇੱਕ ਆਜ਼ਾਦ ਕਮੇਟੀ ਬਣਦੀ ਹੈ ਜਿਹਦੇ ਚ ਸਮਾਜ ਦੇ ਮੋਤਵਰ ਬੰਦੇ ਕਿਸੇ ਯੂਨੀਵਰਸਿਟੀ ਦੇ ਪ੍ਰੋਫੈਸਰ ਹੋ ਸਕਦੇ ਨੇ ਉਹ ਟੀਮ ਨੇ ਇਹ ਸਰਵੇ ਕਰਨਾ ਹੁੰਦਾ ਕੀ ਇਹ ਸਰਵੇ ਕੀਤਾ ਗਿਆ ਕਿਸੇ ਨੂੰ ਪਤਾ ਹੈ ਇਲਾਕੇ 'ਚ ਸਰਵੇ ਹੋਇਆ ਜਾਂ ਨਹੀਂ ਹੋਇਆ ਜੇ ਸਰਵੇ ਨਹੀਂ ਹੋਇਆ ਤਾਂ ਫੈਕਟਰੀ ਲਈ ਜ਼ਮੀਨ ਅਕਵਾਇਰ ਨਹੀਂ ਹੋ ਸਕਦੀ ਗਲਤ ਹੈ ਰੋਂਗ ਹੈ ਦੂਜੀ ਗੱਲ ਇਸੇ ਤਰੀਕੇ ਦੇ ਨਾਲ ਇਹ ਜੇਕਰ ਇਹ ਕੀਤਾ ਜਾਂਦਾ ਹੈ ਕੀਤਾ ਕਿਉਂ ਗਿਆ ਸੀ ਕਿਉਂਕਿ ਜ਼ਮੀਨ ਜਿਹਦੀ ਹੁੰਦੀ ਹੈ ਉਹਨੂੰ ਤਾਂ ਫਿਰ ਵੀ ਬਾਪਜਾ ਮਿਲਦਾ ਥੋੜਾ ਬਹੁਤ ਪਰ ਜਿਹੜੇ ਬੇਜਮੀਲੇ ਬੰਦੇ ਹੁੰਦੇ ਨੇ ਉਸ ਜ਼ਮੀਨ ਤੋਂ ਰੋਜੀ ਰੋਟੀ ਜਾਂ ਕੋਈ ਦਿਹਾੜੀ ਕਰਦਾ ਕੁਝ ਹੋਰ ਕਰਦਾ ਉਹ ਤਾਂ ਕਾਸੇ ਜੋਗਾ ਨਹੀਂ ਬਚਦਾ ਉਹਨੂੰ 20 ਸਾਲ ਲਈ ਕੰਪਨਸੇਸ਼ਨ ਦੇਣਾ ਪੈਂਦਾ ਉਹਨੂੰ 20 ਸਾਲ ਵਾਸਤੇ ਉਹਦੇ ਪਰਿਵਾਰ ਨੂੰ ਵੀ ਉਹਦਾ ਪਰਿਵਾਰ ਜਿੰਦਾ ਉਸ ਰੱਖਣ ਦੇ ਵਾਸਤੇ ਤੇ ਇਹਦੂ ਅਗਲੀ ਗੱਲ ਜਿਹੜੀ ਹੋਣੀ ਹੁੰਦੀ ਹੈ ਜੇ ਜ਼ਮੀਨ ਪ੍ਰਾਈਵੇਟ ਕੰਪਨੀ ਨੇ ਖਰੀਦਣੀ ਹੈ ਤੁਹਾਡੇ ਜਿੰਨੇ ਪਿੰਡਾਂ ਨੂੰ ਅਸਰ ਅੰਦਾਜ਼ ਕਰਦੀ ਹੈ ਉਹਦੀਆਂ ਗ੍ਰਾਮ ਸਭਾ ਬਾਦ ਦੇ 80% ਲੋਕਾਂ ਦੀ ਸਹਿਮਤੀ ਜ਼ਰੂਰੀ ਹੈ ਤੁਹਾਡੇ ਗ੍ਰਾਮ ਸਭਾ ਬਾਦ ਹੋਣੀਆਂ ਹੋ ਕੇ 80% ਲੋਕਾਂ ਤੋਂ ਸਹਿਮਤੀ ਲਈ ਗਈ ਜੇ ਇਹ ਸਾਰਾ ਕੁਝ ਫਰਾਡ ਹੈ ਤਾਂ ਜ਼ਮੀਨ ਅਕਵਾਇਰ ਕਰਨਾ ਫਰਾਡ ਹੈ ਇੱਕ ਗੱਲ ਜ਼ਰੂਰ ਹੈ ਕਿ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਾਗਜ਼ਾਤ ਸਭ ਕੁਝ ਕੀਤਾ ਹੋਵੇ ਪਰ ਜਦ ਕਾਗਜ਼ ਡੈਸਟੀਫਾਈ ਹੋਣਗੇ ਜਿਵੇਂ ਜੀਰੇ ਵਾਲਿਆਂ ਦੇ ਮਾਮਲੇ 'ਚ ਕੀਤਾ ਸੀ ਜਦ ਤੱਕ ਸਨਵਾਈ ਕਿਸੇ ਹੋਟਲ 'ਚ ਕਰਕੇ ਸਾਰੇ ਫਿਰੋਜ਼ਪੁਰ ਦੇ ਬੰਦੇ ਲਿਆ ਕੇ ਜਦੋਂ ਇਹਨਾਂ ਨੇ ਰਿਕਾਰਡ ਕਢਾਇਆ ਤੇ ਉਹਨੂੰ ਕਹਿੰਦਾ ਜਨਤ ਕਸਨਵਾਈ ਵੀ ਹੋ ਗਈ ਜੀ ਸਾਰਾ ਕੁਝ ਹੋ ਗਿਆ ਸਾਡੇ ਨਾਲ ਤਾਂ ਔਰ ਬਹੁਤ ਸਾਰੇ ਮਾਮਲਿਆਂ 'ਚ ਜਾਲੀ ਹੁੰਦਾ ਦਸਕਤ ਹੈਗੇ ਕਰ ਦਿੰਦੇ ਨੇ ਗੁੱਠੇ ਹੈਗੇ ਲਾ ਦਿੰਦੇ ਨੇ ਗਰਾਬਸੋਂ ਵਾਚ ਬੰਦੇ ਮਰੇ ਹੋਏ ਹੁੰਦੇ ਦੇ ਕਈ ਕਈ ਸਾਲ ਹੋ ਗਏ ਹੁੰਦੇ ਨੇ ਉਹ ਸਾਰੀਆਂ ਕਾਪੀਆਂ ਲੈਡੀਆਂ ਪੜ੍ਹਣਗੀਆਂ ਸਾਰੀਆਂ ਚੀਜ਼ਾਂ ਲੈਡੀਆਂ ਪੜ੍ਹਣਗੀਆਂ ਕਿੱਥੇ ਗਲਤੀਆਂ ਹੋਈਆਂ ਟੈਕਨੀਕਲ ਰੂਪ ਦੇ ਵਿੱਚ ਤੇ ਬਾਕੀ ਰੂਪ ਦੇ ਵਿੱਚ ਤੂੰ ਅਗਲੀ ਹੈ ਜੇ PPP ਮੋਡ ਚਲਾਉਣੀ ਹੋਵੇ ਜਿਹਨੂੰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਕਹਿੰਦੇ ਨੇ ਤਾਂ ਸਰਕਾਰ ਦਾ ਵੀ ਹਿੱਸਾ ਤੇ ਇੱਕ ਪ੍ਰਾਈਵੇਟ ਕੰਪਨੀ ਦਾ ਵੀ ਹਿੱਸਾ ਹੈ ਤਾਂ 70% ਲੋਕਾਂ ਦੀ ਸਹਿਮਤੀ ਜ਼ਰੂਰੀ ਹੈ ਅਜੇ ਸਾਡੇ ਪਿੰਡ ਦੇ ਪੰਜਾਬ ਦੇ ਲੋਕਾਂ ਨੂੰ ಗ್ರಾಮ ਸਭਾ ਦਾ ਹੀ ਪਤਾ ਨਹੀਂ ਹੈ ਤਾਂ ਉਹਦੇ ਤੇ ਅਮਲ ਕੀ ਕਰਨਾ ਹੈ ਬਹੁਤ ਵੱਡੇ ਪੰਜਾਬ ਦੇ ਲੋਕਾਂ ਦਾ ਹਿੱਸਾ ਜਿਹੜਾ ਅਸੀਂ ਆਪਣੇ ਆਪ ਨੂੰ ਪੜ੍ਹੇ ਲਿਖੇ ਕਹਾਉਨੇ ਆ ਤੇ ਜਿੱਥੇ ਸ਼ਬਦ ਗੁਰੂ ਹੈ ਉੱਥੇ ਅਗਿਆਨੀਆਂ ਦੇ ਦੌਰ ਦੇ ਤੌਰ ਤੇ ਅਸੀਂ ਵਿਚਰ ਰਹੇ ਹਾਂ ਸਾਡੀ ਜ਼ਿੰਦਗੀ ਨਾਲ ਜੁੜੀਆਂ ਗੱਲਾਂ 'ਚ ਕਦੇ ਟ੍ਰਾਈਬਲ 벨ਟ 'ਚ ਜਾ ਕੇ ਦੇਖੋ ਕਬਾਇਲੀ 벨ਟ 'ਚ ਉਹਨਾਂ ਨੂੰ ਪੁੱਛੋ ਗ੍ਰਾਮ ਸਭਾ ਕੀ ਹੈ ਉਹ ਕਹਿੰਦਾ ਇਹ ਕੀ ਸਾਡੀ ਸਰਕਾਰ ਅਸੀਂ ਕਿਸੇ ਨੂੰ ਨਹੀਂ ਜਾਣਦੇ ਪ੍ਰਧਾਨ ਮੰਤਰੀ ਨੂੰ ਅਸੀਂ ਕਿਸੇ ਰਾਸ਼ਟਰਪਤੀ ਨੂੰ ਨਹੀਂ ਜਾਣਦੇ ਅਸੀਂ ਕਿਸੇ ਚੀਫ ਮਿਨਿਸਟਰ ਨੂੰ ਨਹੀਂ ਜਾਣਦੇ ਗ੍ਰਾਮ ਸਭਾ ਦਾ ਮਤਲਬ ਹੈ ਪਿੰਡ ਦੀ ਸੰਗਤ ਸਵਧਾਨਕ ਰੁਤਬਾ ਇਹਨੂੰ ਸੰਵਿਧਾਨਿਕ ਰੁਤਬੇ ਦੇ ਤੌਰ ਤੇ ਜੇ ਬੈਠਣ ਨਕੋ ਆਏ ਤੁਹਾਡੀ ਇਹ ਇਤਸਾਬ ਲਾਟ ਜ਼ਮੀਨ ਵੀ ਹੈ ਸ਼ਾਮਲਾਟ ਜ਼ਮੀਨੋਂ ਕੀ ਕਰਦੇ ਨੇ ਕਿ ਪੰਚਾਇਤ ਤੋਂ ਮਤਾ ਪਵਾ ਲੈਂਦੇ ਨੇ ਪੰਚਾਇਤ ਖਰੀਦੀ ਵੀ ਜਾ ਸਕਦੀ ਹੈ ਪੰਚਾਇਤ ਡਰਾਈ ਵੀ ਜਾ ਸਕਦੀ ਹੈ ਇਹ ਕੋਈ ਬੜੀ ਗੱਲ ਨਹੀਂ ਹੈ ਜਿੱਥੇ ਮਰਜੀ ਪੰਜ ਬੰਦਿਆਂ ਨੂੰ 10 ਬੰਦਿਆਂ ਨੂੰ ਖਰੀਦਣਾ ਤੇ ਡਰਾਉਣਾ ਭੁੱਕੀ ਦਾ ਪਰਚਾ ਪਾ ਦਿਓ ਕਾਸੇ ਦਾ ਪੰਜਾਬ ਚ ਰੂਟੀਨ ਗੱਲ ਹੈ ਇਹ ਕੋਈ ਬਹੁਤ ਬੜੀ ਨਹੀਂ ਪਰ ਜਿਹੜਾ ਸਵਾਲ ਗ੍ਰਾਮ ਸਭਾ ਦਾ ਹੁੰਦਾ ਹੈ ਇਸ ਲਈ ਸਾਰਾ ਪਿੰਡ ਐਜੇ ਗ੍ਰਾਮ ਸਭਾ ਸੰਗਤ ਚ ਬਰਕਤ ਕਿਉਂ ਹੈ? ਸਾਗਤ ਨੂੰ ਸਾਗਤ ਨੂੰ ਰੱਬ ਦਾ ਰੂਪ ਕਿਉਂ ਮੰਨਿਆ ਜਾਂਦਾ ਹੈ? ਅੱਜ ਤੱਕ ਦੁਨੀਆ ਚ ਨਾ ਸਾਗਤ ਨੂੰ ਕੋਈ ਖਰੀਦਣ ਵਾਲਾ ਜੰਮਿਆ ਤੇ ਨਾ ਡਰਾਉਣ ਵਾਲਾ ਜੰਮਿਆ। ਇਸੇ ਕਰਕੇ ਉਹ ਗ੍ਰਾਮ ਸਭਾ ਸੰਗਤ ਦਾ ਰੂਪ ਹੈ ਆਪਣੇ ਆਪਣੇ ਪਿੰਡਾਂ ਚ ਕਿਰਪਾ ਕਰਕੇ ਚਾਹੇ ਪੰਚਾਇਤਾਂ ਜਿੰਨੀਆਂ ਸਹਿਮਤ ਨੇ ਉਹ ਵੀ ਤੇ ਬਾਕੀ ਵੀ ਪੰਚਾਇਤ ਸਰਪੰਚ ਤੇ ਪੰਚ ਨੂੰ ਸਸਪੈਂਡ ਕਰ ਸਕਦਾ ਡੀਡੀਪੀਓ ग्राम सभा ਨੂੰ ਸਸਪੈਂਡ ਨਾ ਪ੍ਰਧਾਨ ਮੰਤਰੀ ਤੇ ਨਾ ਰਾਸ਼ਟਰਪਤੀ ਨਾ ਚੀਫ ਮਿਨਿਸਟਰ ਕਿਸੇ ਦੀ ਕੋਈ ਔਕਾਤ ਨਹੀਂ ਹੈ ਇਹ ਪਰਮਾਨੈਂਟ ਸੰਸਥਾ ਹੈ ਇਸ ਲਈ ਜਿੰਨੇ ਕ ਸੰਵਿਧਾਨਕ ਹੱਕ ਵੀ ਸਾਡੇ ਕੋਲ ਪਹਿਲਾਂ ਨੇ ਕਾਨੂੰਨ ਉਹ ਤੋਂ ਉਹਨੂੰ ਵਰਤੀਏ ਉਹਨੂੰ ਹਥਿਆਰ ਦੇ ਤੌਰ ਦੇ ਉੱਤੇ ਜਿਵੇਂ ਜਿਵੇਂ ਵਰਤਣ ਲੱਗਾਂਗੇ ਤਿਵੇਂ ਤਿਵੇਂ ਅਗਲੇ ਪੜਾਅ ਖੁੱਲਣਗੇ ਅਗਲੀਆਂ ਗੱਲਾਂ ਆਉਣਗੀਆਂ ਹੋਣਗੀਆਂ ਤੇ ਇਹ ਦੋ ਗੱਲਾਂ ਬਿਲਕੁਲ ਜਨਤਖੀਰਿੰਗ ਚ ਪਹਿਲਾ ਜਨ ਪਬਲਿਕ ਹੀਰਿੰਗ ਬਾਅਦ ਦੀ ਗੱਲ ਹੈ ਉੱਥੇ ਰਿਕਾਰਡ ਦਰਜ ਕਰਾਓ 80% ਤੋਂ ਕਦੋਂ ਗ੍ਰਾਂਭ ਸੁਭਾਵਾਂ ਕਰਾਈਆਂ ਨੇ ਤੁਸੀਂ ਕਿੱਥੇ ਆ ਤੁਹਾਡੀ ਰਿਪੋਰਟ এনਵਾਇਰਨਮੈਂਟ ਦੀ ਕਿੱਥੇ ਐ ਸੋਸ਼ਲ ਇੰਪੈਕਟ ਅਸੈਸਮੈਂਟ ਦੀ ਰਿਪੋਰਟ ਜਨਤਖੀਰਿੰਗ ਤੋਂ ਬਾਅਦ ਦੀ ਗੱਲ ਹੈ ਉਹ ਪਹਿਲਾਂ ਅਸੀਂ ਨਹੀਂ ਦੇੜੀ ਇਹ ਚ ਇਸੇ ਕਰਕੇ ਉਹਦੇ ਨਾਲ ਬਾਕੀ ਦੀਆਂ ਜਿਹੜੀਆਂ ਗੱਲਾਂ ਜੁੜਦੀਆਂ ਨੇ ਜਦੋਂ ਅਸੀਂ ਗੱਲ ਕਰਦੇ ਆ ਤਾਂ ਉਹ ਇਸ ਪਦਰ ਦੀ ਗੱਲ ਹੈ ਕਿ ਹੌਣ ਜਿਵੇਂ ਜਿਵੇਂ ਇਹ ਮੂਮੈਂਟਾਂ ਬਣਨ ਗਿਆ ਜਾਂ ਇਕੱਲੇ ਇਕੱਲੇ ਦੇ ਤੌਰ ਤੇ ਬਣਦੀਆਂ ਨੇ ਸਾਡਾ ਪਾਣੀ ਪ੍ਰਦੂਸ਼ਿਤ ਹੋ ਚੁੱਕਿਆ ਓਵਰਆਲ ਸਾਰੇ ਬਲਾਕਾਂ ਦਾ ਪੰਜਾਬ ਦਾ ਸਾਡਾ ਬਾਕੀ ਪਾਣੀ ਵੀ ਦਰਿਆਈ ਪਾਣੀ ਵੀ ਪ੍ਰਦੂਸ਼ਿਤ ਹੋ ਕੇ ਹੋ ਚੁੱਕਿਆ ਪੂਰੀ ਤਰ੍ਹਾਂ ਇਹ ਹੋਇਆ ਨਹੀਂ ਹੈ ਤੇ ਕਿਤ ਆ ਗਿਆ ਕਿਉਂਕਿ ਕਾਰਪੋਰੇਟ ਦਾ ਫੰਡ ਹੈ ਪਹਿਲਾਂ ਗੰਦ ਪਾਓਗੇ ਫਿਰ ਸਾਫ਼ ਕਰਨ ਦੇ ਨਾਤੇ ਪਹਿਲਾਂ ਗੰਦਗੀ ਦੇ ਵੀ ਪੈਸੇ ਲੈਣੇ ਨੇ ਫਿਰ ਸਾਫ ਕਰਨ ਦੇ ਨਾਂ ਤੇ ਵੀ ਪੈਸੇ ਲੈਣੇ ਨੇ ਤੇ ਉਸ ਤੋਂ ਬਾਅਦ ਅਹਿਸਾਨ ਕਰਨਾ ਕਿ ਮੈਂ ਦੇਖੋ ਤੁਹਾਡਾ ਸਾਰਾ ਕੁਝ ਕਰ ਰਿਹਾ ਹਾਂ ਇਹ ਬਹੁਤ ਬੜੀ ਲੜਾਈ ਜ਼ਿੰਦਗੀ ਦੀ ਲੜਾਈ ਹੈ ਛੋਟੀ ਲੜਾਈ ਨਹੀਂ ਹੈ ਹੋਂਦ ਦੀ ਲੜਾਈ ਹੈ ਇਹ ਕੇ ਹੈ ਇੱਕ ਵਾਰ ਪ੍ਰਕਾਸ਼ ਸਿੰਘ ਬਾਦਲੂਣੀ ਕੀ ਬਰਿਸਟਰ ਸੀ ਜਦੋਂ ਥਰਮਲ ਲੱਗੇ ਨੇ ਬਹੁਤ ਜ਼ਿਆਦਾ ਸਾਰੇ ਕਿਤੇ ਲਹਿਰੇ ਮੁਹੱਬਤ ਦਾ ਜੁੰਟ ਵੀ ਵੱਡਾ ਕੀਤਾ ਇੱਧਰ ਤਲਵੰਡੀ ਸਾਬੋ ਵੀ ਲਾਇਆ ਨਲਾਸ ਲਾਇਆ ਰਾਜਪੁਰੇ ਕੋਲੇ ਉਦੋਂ ਇੱਕ ਸਵਾਲ ਇਹ ਕੀਤਾ ਕਿ ਕੀ ਕਰ ਰਹੇ ਹੋ ਤੁਸੀਂ ਪੰਜਾਬ ਦੇ ਸਿਰ 'ਚ ਸੋਆ ਪਾ ਰਹੇ ਹੋ ਨਾਰਮਲੀ ਇਹ ਥਰਮਲ ਜੇ ਉੱਥੇ ਲਾਉਣਾ ਨੇ ਜਿੱਥੋਂ ਕੋਲਾ ਲਿਆਉਣਾ ਤਾਂ ਵੀ ਸਸਤਾ ਪੈਂਦਾ ਤੇ ਕਿੱਦੋਂ ਦਾ এনवायरमेंट ਠੀਕ ਨਹੀਂ ਹੋਏਗਾ ਤਾਂ ਪ੍ਰਕਾਸ਼ ਸਿੰਘ ਬਾਦਲ ਕੀ ਕਹਿੰਦੇ ਤੁਸੀਂ ਟਿਕਣੇ ਨਹੀਂ ਦਿੰਦੇ ਜੀ ਪਹਿਲਾਂ ਤਾਂ ਕਹਿੰਦੇ ਬਿਜਲੀ ਪੂਰੀ ਕੀਤੀ ਆ ਤੇ ਹੁਣ ਤੁਸੀਂ ਦੂਜਾ ਫਾਣਾ ਫਸਾ ਰਹੇ ਹੋ ਵਿੱਚ ਲਿਆ ਕੇ ਕਿ ਵਾਤਾਵਰਨ ਦੀ ਕੋਈ ਚੀਜ਼ ਹੈ ਤੇ ਇੱਕ ਸਵਾਲ ਕਾਉਂਟਰ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਕੀਤਾ ਗਿਆ ਜਿਹੜਾ ਮੈਂ ਤੁਹਾਨੂੰ ਵੀ ਕਰਦਾ ਕੀ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ 24 ਘੰਟੇ ਬਿਜਲੀ ਆ ਰਹੇ ਤੇ ਏਸੀ ਚ ਆਰਾਮ ਨਾਲ ਪਰ ਕੈਂਸਰ ਤੇ ਕਾਲਾ ਪੀਲੇ ਦਾ ਰੋਗ ਲਵਾ ਕੇ ਉੱਥੇ ਐਸ ਨਾਲ ਸੌਂਦੇ ਹੀ ਜਾਂ ਦਾਸਕਰ ਤੇ ਗਰਮੀ ਚ ਮਰ ਕੇ ਵੀ ਤੰਦਰੁਸਤ ਬੰਦਾ ਜ਼ਿੰਦਗੀ ਜਿਉਏ ਆਪਣੇ ਤਰੀਕੇ ਦੇ ਨਾਲ ਬਿਜਲੀ ਤੋਂ ਬਿਨਾਂ ਵੀ ਅਸੀਂ ਕਿਹੜੀ ਜ਼ਿੰਦਗੀ ਚਾਹੀਦੀ ਹੈ ਸਭ ਨੂੰ ਜ਼ਿੰਦਗੀ ਦਾ ਫੈਸਲਾ ਕਰਨਾ ਪਏਗਾ ਮਟੀਰੀਅਲ ਸੁੱਖ ਚਾਹੀਦਾ ਜਾਂ ਆਤਮਿਕ ਤੇ ਸਰੀਰਕ ਤੰਦਰੁਸਤੀ ਚਾਹੀਦੀ ਹੈ ਦੋਨਾਂ ਦੇ ਵਿੱਚੋਂ ਸਰਕਾਰਾਂ ਨੇ ਰਸਤਾ ਚੁਣ ਲਿਆ ਮਟੀਰੀਅਲ ਸੁੱਖ ਦਾ ਸਾਨੂੰ ਵੀ ਸਹਜੇ ਸਹਜੇ ਜਚਾਤਾ ਕਿ ਇਹੀ ਵਿਕਾਸ ਹੁੰਦਾ ਹੈ ਇਹ ਭਾਰਤ ਮਾਲਾ ਪ੍ਰੋਜੈਕਟ ਟੋਟਲੀ ਪੰਜਾਬ ਦੀ ਜ਼ਮੀਨ ਤੇ ਕਬਜ਼ੇ ਦਾ ਪ੍ਰੋਜੈਕਟ ਹੈ ਪਾਕਿਸਤਾਨ ਦਾ ਬਾਗਾ ਗੇਟ ਬੰਦ ਕਰ ਦਿਓ ਤੇ ਇਥੋਂ ਸਾਰਾ ਮਾਲ ਕੱਚਾ ਉਧਰ ਹੀ ਜਾਏਗਾ ਜਿੱਧਰ ਜਾਏਗਾ ਜਾਮਨਗਰ ਤੇ ਬਾਕੀ ਜਾਂ ਚੀਜ਼ਾਂ ਦੇ ਵਿੱਚ ਜਾ ਕੇ ਤੇ ਉਹਨੂੰ ਪੜੋਗੇ ਤੇ ਪੰਜਾਬ ਤੇ ਆਖ ਹੈ ਬਹੁਤ ਜ਼ਿਆਦਾ ਬੈੜੀ ਆਖ ਹੈ ਉਸ ਲੈਵਲ ਤੇ ਜਿਹੜੇ ਲੋਕ ਭਾਰਤ ਮਾਲਾ ਪ੍ਰੋਜੈਕਟ ਦਾ ਵਿਰੋਧ ਕਰਦੇ ਨੇ ਕਹਿੰਦੇ ਵਿਕਾਸ ਵਿਰੋਧੀ ਨੇ ਤੁਸੀਂ ਵੀ ਫੈਕਟਰੀ ਦਾ ਵਿਰੋਧ ਕਰੋਗੇ ਕਹਿਣਗੇ ਵਿਕਾਸ ਵਿਰੋਧੀ ਨੇ ਤੇ ਵਿਕਾਸ ਕੀ ਹੁੰਦਾ ਕਿਹੜੀ ਛਿੜੀਆ ਦਾ ਨਾਂ ਹੈ ਪਹਿਲਾਂ ਇਹਦਾ ਤਾਂ ਪਰਿਭਾਸ਼ਾ ਦੇਖ ਲਓ ਨਾ ਵਿਕਾਸ ਕਹਿੰਦੇ ਕਿਹਨੋਂ ਨੇ ਇਹ ਡਿਸਾਈਡ ਹੋ ਗਿਆ ਵਿਕਾਸ ਕੀ ਹੁੰਦਾ ਵਿਕਾਸ ਹੁੰਦਾ ਕਿ ਲੋਕਾਂ ਦੇ ਬੁਨਿਆਦੀ ਹੱਕ ਨੇ ਪੀਣ ਵਾਲਾ ਸੁੱਧ ਪਾਣੀ ਮਿਲੇ ਚੱਜ ਦੀ ਆਬੋ ਹਵਾ ਹੋਵੇ ਜਿਹੜੀ ਬਿਮਾਰੀਆਂ ਤੋਂ ਰਹਿਤ ਹੋਵੇ ਚੰਗੀ ਖੁਰਾਕ ਹੋਵੇ ਜਿਹੜੀ ਖੁਰਾਕ ਤੰਦਰੁਸਤ ਸਰੀਰ ਪੈਦਾ ਕਰੇ ਭਾਈਚਾਰਾ ਬਣੇ ਲੋਕ ਆਪਸਦਾਰੀ ਦੇ ਵਿੱਚ ਰਹਿਣ ਤੇ ਅਸੀਂ ਸਾਰਾ ਕੁਝ ਉਦੋਂ ਉਲਟ ਕਰ ਰਹੇ ਹਾਂ ਜਿਹੜੀਆਂ ਚੀਜ਼ਾਂ ਨੇ ਇਸੇ ਕਰਕੇ ਇਸ ਪਾਸੇ ਵੱਲ ਚੱਲ ਕੇ ਸਭ ਤੋਂ ਪਹਿਲੀ ਲੋਰ ਮੈਨੂੰ ਇਹ ਲੱਗਦੀ ਹੈ ਕਿ ਅਸੀਂ ਟੁਕੜਿਆਂ ਚ ਤਾਂ ਅੱਜ 14 ਜਗ੍ਹਾ ਧਰਨੇ ਚੱਲ ਰਹੇ ਨੇ ਬਾਤਾ ਬਰਨ ਦੇ ਖਿਲਾਫ ਪ੍ਰੈਜ਼ੈਂਟ ਧਰਨੇ ਬੱਖ-ਬੱਖ ਜਗ੍ਹਾ ਪੰਜਾਬ ਦੇ ਵਿੱਚ ਅਖਾੜੇ ਵਾਲੀ ਗੱਲ ਜਿਹੜੀ ਰੋਗਨ ਨੇ ਕੀਤੀ ਹੈ ਕੱਲ ਸਵੇਰੇ 4 ਵਜੇ ਪੁਲਿਸ ਗਈ ਹੈ 4 ਵਜੇ ਜਾ ਕੇ ਸਭ ਨੂੰ ਚੱਕ ਕੇ ਉਹਨਾਂ ਦਾ 10 ਲੱਖ ਰੁਪਇਆ ਉੱਤੇ ਲੰਗਿਆ ਸੀ ਸਾਈਡਸਟਾਟ ਤੇ ਉਹ ਵੀ ਸਾਰਾ ਕਰਤਾ ਕਹਿੰਦੇ ਕਿਵੇਂ ਹੋ ਕਹਿੰਦੇ ਨੇ ਜੀ 30 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਪੇਸ਼ੀ ਹੈ ਅਸੀਂ ਕੁਝ ਤਾਂ ਦਿਖਾਉਣਾ ਹੈ ਲਾਜਕ ਕੀ ਹੈ ਦਲੀਲ ਇਹ ਹੈ ਇਸੇ ਤਰ੍ਹਾਂ ਜਦੋਂ ਪੁਲਿਸ ਚੜ੍ਹ ਕੇ ਜਾਂਦੀ ਹੈ ਬਾਕੀ ਉਹ ਕਹਿੰਦੇ ਇਹ ਨੇ ਸਾਡੇ ਹੁਕਮਰਾਨ ਦੀਆਂ ਲੱਤਾ ਇੰਨਾ ਕੁ ਭਾਰ ਨਹੀਂ ਚੱਲਦੀਆਂ ਕਿਉਂ ਇਹ ਕਹਿ ਸਕੇ ਮੈਂ 15000 ਆਬਾਦੀ ਚੋਂ 15000 ਬੰਦਾ ਇੱਕ ਪਾਸੇ ਇੱਕ ਬੰਦਾ ਇੱਕ ਪਾਸੇ ਮੈਂ 15000 ਤੇ ਟੈਂਕ ਚੜ੍ਹ ਕੇ ਮਾਰਦਾ ਅਦਾਲਤ ਹੁਕਮ ਕਰਦੀ ਹੈ 15000 ਨੂੰ ਮਾਰਨ ਦਾ ਥੋੜੀ ਤੰਗ ਤੋੜ ਲੂਗਾ ਸਰਕਾਰ ਕੀ ਕਰ ਲੂਗੀ ਅਦਾਲਤ ਜਿਹੜੇ ਔਰ ਬਹੁਤੇ ਮਾਮਲੇ ਜਿਹੜੇ ਤੁਸੀਂ ਨਹੀਂ ਮੰਨਦੇ ਹੁੰਦੇ ਅਦਾਲਤ ਦੇ ਉਹ ਤਾਂ ਕੋਈ ਨਹੀਂ ਮੰਨਦੇ ਉਡਾ ਉਡਾ ਦਿੰਦੇ ਹਵਾ ਦੇ ਵਿੱਚ ਆਉਣ ਵਾਲੇ ਦਿਨਾਂ ਚ ਭਾਰਤ ਮਾਲਾ ਪ੍ਰੋਜੈਕਟ ਤੇ ਵੀ ਜਿਹੜਾ ਵੀ ਕੇਸ ਜਾਂਦਾ ਅਦਾਲਤ ਡੰਡਾ ਮਾਰਦੀ ਹੈ ਕਿ ਉਹ ਕਬਜ਼ਾ ਕਿਉਂ ਨਹੀਂ ਕਰਾਉਂਦੇ ਜਿੱਥੇ ਕਿਤੇ लाठी चार्ज ਹੋ ਰਿਹਾ ਹੈ ਅਦਾਲਤ ਹੋਵੇ ਪੋਲੀਟਿਸ਼ੀਅਨ ਹੋਵੇ ਬਿਊਰੋਕਰੇਟ ਹੋਵੇ ਇਹ ਇੱਕ ਲਾਈਨ 'ਚ ਖੜੇ ਹੋ ਚੁੱਕੇ ਨੇ ਇਹ ਜਿੰਨਾ ਚਿਰ ਕਲੈਰਿਟੀ ਨਹੀਂ ਆਉਂਦੀ ਦਿਮਾਗ ਦੇ ਵਿੱਚ ਉਨਾ ਚਿਰ ਲੜਾਈ ਕਲੀਅਰ ਕੱਟ ਨਹੀਂ ਲੜੀ ਜਾਣੀ ਕਿਸੇ ਵੀ ਰੂਪ ਦੇ ਵਿੱਚ ਆ ਕਦੇ-ਕਦੇ ਸੇਫਟੀ ਵਾਲਬ ਦੇ ਤੌਰ ਤੇ ਮਾੜਾ-ਮੋਟਾ ਕਿਸੇ ਨੂੰ ਰਿਆਇਤ ਮਿਲ ਗਈ ਕਿਸੇ ਨੂੰ ਨਾ ਮਿਲ ਗਈ ਉਹ ਥੋੜਾ-ਬਹੁਤ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਪਹਿਲੀ ਗੱਲ ਸਿਧਾਂਤਕ ਲੜਾਈ ਲੜਨੀ ਪੈਣੀ ਹੈ ਇਹ ਵੱਡੇ-ਵੱਡੇ ਪੰਦਰ ਤੇ ਲਾਈਨ ਕੱਢ ਕੇ ਸਮੁੱਚੇ ਪੰਜਾਬੀ ਜਾਂ ਔਰ ਇਕੱਲੇ ਤੁਹਾਡੇ ਚਮਕੌਰ ਸਾਹਿਬ ਦੀ ਲੜਾਈ ਨਹੀਂ ਲੜਨਾ ਤਾਂ ਕਈ ਵਾਰ ਇੱਕ ਤੋਂ ਹੀ ਪੈਂਦਾ ਪਰ ਇਹ ਪੂਰੇ ਪੰਜਾਬ ਦਾ ਮਸਲਾ ਹੈ ਪੂਰੇ ਪੰਜਾਬ ਦੇ ਮਸਲੇ ਦੇ ਤੌਰ ਦੇ ਉੱਤੇ ਉਸ ਲੈਵਲ ਤੇ ਲੜਨਾ ਪਏਗਾ ਦੂਜੀ ਗੱਲ ਇਹਦੇ ਚ ਇੱਕ ਹੋਰ ਗੱਲ ਅਟੈਚ ਕਰਨੀ ਪੈਗੀ ਜਿਹੜੀ ਮੱਤੇਵਾਰਾਂ ਦੇ ਵਿੱਚ ਵੀ ਰਹੇਗੀ ਲੜਾਈ ਚ ਅਧੂਰੀ ਲੜਾਈ ਹੈ ਮਾਫ਼ ਕਰਨਾ ਮੈਨੂੰ ਅਧੂਰੀ ਲੜਾਈ ਕਿਉਂ ਮੈਂ ਕਹਿ ਰਿਹਾ ਕਿਉਂਕਿ ਉਹ ਪਿੰਡ ਜਿਹੜਾ ਸਿੱਖੂਪੁਰ ਹੈ ਟੋਟਲ ਦਲਤ ਪਿੰਡ ਹੈ ਇੱਕ ਹੋਰਾਂ ਵੀ ਜ਼ਮੀਨ ਦਾ ਆਪਣਾ ਨਹੀਂ ਆਪਣੇ ਕੋਲੇ ਹੈ ਉਹ ਦਲਤ ਪਿੰਡ ਉਹ ਜਾੜ ਦੇਣ ਤੇ ਹੁਣ ਵੀ ਗਵਾਡਾ ਜਿਹੜੀ ਉਹਦੇ ਕੋਲੇ ਹੈ ਜ਼ਮੀਨ ਤਾਂ ਹੈ ਲੁਧਿਆਣੇ ਦੇ ਕੋਲੇ ਲਜਮੀਨ ਤਾਂ ਘਰ ਹੋਗੀ ਨਾ ਉਹਨੇ ਬਤਾਵਨ ਤੋਂ ਕੀ ਲੈਣਾ ਜਿਹਦੀ ਰੋਟੀ ਖੁੱਸ ਗਈ ਉਸੇ ਦਿਨ ਦੇ ਵਿੱਚ ਰੋਟੀ ਉਹਨੂੰ ਕੱਲ ਨੂੰ ਰੋਟੀ ਚਾਹੀਦੀ ਹੈ ਇਸ ਲਈ ਦਲਤ ਪਰਿਵਾਰਾਂ ਦੀ ਜ਼ਮੀਨ ਦੇ ਹੱਕ ਦਾ ਜਿਹੜਾ ਸਵਾਲ ਹੈ ਔਰ ਜਿੰਨੀਆਂ ਸਾਮਲਾਟ ਜ਼ਮੀਨਾਂ ਨੇ ਕਾਨੂੰਨ ਬਣਿਆ ਹੋਇਆ 1961 ਦਾ ਤੀਜਾ ਹਿੱਸਾ ਸਾਮਲਾਟ ਜ਼ਮੀਨ ਦੀ ਬੋਲੀ ਦਲਿਤ ਪਰਿਵਾਰਾਂ ਵਿੱਚੋਂ ਹੀ ਕੋਈ ਦੇ ਸਕਦਾ ਹੈ ਕਾਨੂੰਨ ਤਾਂ ਇਹ ਕਹਿੰਦਾ ਤੇ ਉਹੀ ਲੈ ਸਕਦੇ ਨੇ ਪੰਜਾਬ ਦੇ ਵਿੱਚ ਤਿਆਰੀ ਹੋਈ ਹੈ ਕਦੇ ਕਿਸੇ ਦੀ ਪੰਜਾਬ ਦੇ ਜੱਟ ਕਿਸਾਨੀ ਦੀ ਜਾਂ ਬਾਕੀ ਦੀ ਜਿੱਥੇ ਕਿਤੇ ਉਹ ਡਿਮਾਂਡ ਕਰਦੇ ਨੇ ਉਹਨਾਂ ਦਾ ਸਿਰ ਪਾੜਦੇ ਨੇ ਉਹਨਾਂ ਤੇ ਮਕਦਮੇ ਦਰਜ ਹੁੰਦੇ ਨੇ ਉੱਥੇ ਅਸੀਂ ਨਾਲ ਰੱਖਦੇ ਹਾਂ ਪ੍ਰਸ਼ਾਸਨ ਦੇ ਮੇਰਾ ਵੀਡੀਓ ਸਾਹਿਬ ਮੇਰਾ ਫਲਾਣਾ ਸਾਹਿਬ ਜਿੱਥੇ ਗੱਲ ਭਾਈ ਜੈਤੇ ਦੀ ਆਉਂਦੀ ਹੈ ਰਗਰੇਟਾ ਗੁਰੂ ਕਾ ਬੇਟੇ ਦੀ ਆਉਂਦੀ ਹੈ ਅਸੀਂ ਚਮਕੌਰ ਸਾਹਿਬ ਦੀ ਧਰਤੀ ਦੀ ਗੱਲ ਤਾਂ ਕਰਦੇ ਆਂ ਪਰ ਉਹ ਸਦਾ ਤੋ ਗੱਲ ਵਖੜੀ ਕਦੋਂ ਪਾਵਾਂਗੇ ਆਪਸ ਦੇ ਵਿੱਚ ਤੇਰਾ ਤੀਜਾ ਹਿੱਸਾ ਮੈਂ ਦੇ ਰਿਆਂ ਜਿੰਨੀ ਸ਼ਾਮਲਾੜ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਇਹਦਾ ਮਤਲਬ ਪਰਮਾਨੈਂਟ ਦਲਤ ਦਾ 1 ਤਿਹਾਈ ਜਾ ਰਿਹਾ ਹੈ ਉਹਦੇ ਚ ਟੋਟਲੀ ਇਨੂੰ ਕੱਲੀ ਕਿਸਾਨੀ ਦੀ ਮੂਵਮੈਂਟ ਦਾ ਸਵਾਲ ਨਾ ਬਣਾਓ ਇਹਨੂੰ ਪੰਜਾਬ ਦੇ ਪਿੰਡਾਂ ਪੰਜਾਬ ਦੇ ਸਾਰੇ ਲੋਕਾਂ ਦੀ ਜ਼ਮੀਨ ਦਾ ਤੇ ਜਾਇਦਾਦ ਦਾ ਸਵਾਲ ਬਣਾਉਣ ਦੀ ਲੋੜ ਹੈ ਉਹਦਾ ਹਿੱਸਾ ਜਾ ਰਿਹਾ ਹੈ ਉਹਦੇ ਚ ਹਜੇ ਹਿੱਸਾ ਉਹਨੂੰ ਤਾਂ ਨਹੀਂ ਲੱਗ ਰਿਹਾ ਕਿ ਮਿੰਨ ਤੋਂ ਤੁਸੀਂ ਦਿੰਦੇ ਹੀ ਨਹੀਂ ਕਰਦੇ ਹੋ ਤਾਂ ਕੀ ਕਰਦੇ ਹੋ ਉਸ ਵੱਡੇ ਕੈਨਵਸ ਤੇ ਥੋੜਾ ਜਿਹਾ ਸੋਚਣ ਦਾ ਸਵਾਲ ਹੈ ਉਸ ਲੈਵਲ ਦੇ ਉੱਤੇ ਜਾਤ ਪਾਤ ਦਾ ਜਿਹੜਾ ਇੱਕ ਕੀੜਾ ਸਾਡੇ ਦਿਮਾਗ 'ਚ ਲਗਾਤਾਰਤਾ ਦੇ ਵਿੱਚ ਹੈ ਉਹਨੂੰ ਕੱਢਣਾ ਪਏਗਾ ਤੇ ਉਹਨੂੰ ਵਕ ਵਕ ਮਾਮਲਿਆਂ ਦੇ ਵਿੱਚ ਜੇ ਕੱਢ ਨਹੀਂ ਸਕਦੇ ਥੋੜਾ ਹੇਠਾ ਕਰਨਾ ਪਏਗਾ ਅਜੇ ਹੌਲੀ ਹੌਲੀ ਉਧਰ ਨੂੰ ਲਿਜਾਣਾ ਪਏਗਾ ਇਸੇ ਕਰਕੇ ਇਹ ਹੈ ਉਦੋਂ ਬਾਅਦ ਅੰਦੋਲਨ ਨਾ ਛੱਡੋ ਜੇ ਜੇਤੂ ਹੱਤਸਵਾਦੀ ਨਾ ਚਲਾਦੋਗੇ ਹੋਗੀ ਉਹ ਅੱਧੀ ਲੜਾਈਆਂ ਮੱਤੇਵਾਲ ਚ ਦੁਬਾਰਾ ਲੜੋ ਦਲਤਾਂ ਦੀ ਲੜਾਈ ਕਿਉਂ ਜ਼ਮੀਰ ਵਾਪਸ ਕਰੋ ਤੇ ਜਮੀਨ ਜੇ ਵਾਪਸ ਹੁੰਦੀ ਆ ਤਾਂ ਸੰਪੂਰਨ ਲੜਾਈ ਵੱਲ ਵਧਿਆ ਜਾਏਗਾ ਇਸੇ ਤਰ੍ਹਾਂ ਬਾਕੀ ਦੀਆਂ ਲੜਾਈਆਂ ਜਿੰਨੀਆਂ ਵੀ ਹੈਗੀਆਂ ਨੇ ਚਾਹੇ ਉਹ ਜੀਰੇ ਫੈਕਟਰੀ ਦੀ ਹੈ ਚਾਹੇ ਉਹ ਅਖਾਰੇ ਪਿੰਡ ਦੀ ਹੈ ਚਾਹੇ ਉਹ ਨਾਲ ਲੱਗਦੇ ਹੋਰ ਖੰਨੇ ਦੇ ਏਰੀਆ ਦੇ ਜਿਹੜੇ ਪਿੰਡਾਂ ਦੀਆਂ ਲੜਾਈਆਂ ਨੇ ਇਹ ਸਾਰੀਆਂ ਅਸਲ 'ਚ ਜ਼ਮੀਨ ਪਾਣੀ ਇਦੋਂ ਵੀ ਉੱਤੇ ਸਾਡੀ ਹੋਂਦ ਬਚਾਉਣ ਦੀਆਂ ਲੜਾਈਆਂ ਨੇ ਹੋਂਦ ਉਦੋਂ ਬਚਦੀ ਹੈ ਜਦੋਂ ਸਪਸ਼ਟਤਾ ਜ਼ਿਆਦਾ ਆਉਂਦੀ ਹੈ ਆਪ ਤੋਂ ਆਪਣੇ ਪਿੰਡਾਂ ਦੇ ਵਿੱਚ ਘਟੋ-ਘਟ ਇੱਕ ਗੱਲ ਜ਼ਰੂਰ ਹੋਕਾ ਦੇਣ ਦੀ ਲੋੜ ਹੈ ਪਿੰਡਾਂ 'ਚ ਭਾਈਚਾਰਾ ਕਾਇਮ ਕਰਨਾ ਬੇਹੱਦ ਜ਼ਰੂਰੀ ਗੱਲ ਹੈ ਪਾਰਟੀਆਂ ਨੇ ਪਿੰਡ ਪਾਟੋ ਧਾੜ ਕਰਤੇ ਨੇ ਪੂਰੀ ਤਰ੍ਹਾਂ ਮੈਂ ਫਲਾਣੇ ਲੀਡਰ ਨਾਲ ਮੈਂ ਫਲਾਣੇ ਲੀਡਰ ਦਾ ਝੋਲੀ ਚੱਕ ਮੈਂ ਤੀਜੇ ਨਾਲ ਮੈਂ ਚੌਥੇ ਨਾਲ ਮੈਂ ਇੱਧਰ ਮੈਂ ਉੱਧਰ ਜਿਹੜੀ ਮਰਜ਼ੀ ਪਾਰਟੀ ਨਾਲ ਰਹੋ ਸਾਡਾ ਕੋਈ ਸਬੰਧ ਨਹੀਂ ਕਿਹੜੀ ਪਾਰਟੀ ਦੇ ਤੁਸੀਂ ਹੈਗੇ ਉਹ ਕਿਹੜੀ ਦੇ ਨਹੀਂ ਟੋਟਾਟ ਹੱਥ ਜੋੜ ਕੇ ਇੰਨਾ ਤਾਂ ਕਹਿ ਦੋ ਕਿ ਮੇਰੇ ਪਿੰਡ ਦੇ ਮਾਮਲੇ ਚ ਨਾ ਆਈਂ ਭਾਈ ਫਿਰ ਅਸੀਂ ਆਪੀ ਨਵੇਂ ਲਾਂਗੇ ਬਾਹਰ ਤੈਨੂੰ ਵੋਟ ਪਾ ਦਾਂਗੇ ਜਿੱਥੇ ਪਾਉਣੀ ਹੈ ਜੇ ਐਨੀ ਕਹਿਣ ਦੀ ਵੀ ਜ਼ਰਤ ਨਹੀਂ ਹੋਏਗੀ ਉਪਰੋਂ ਇੱਕ ਬਾਸ ਟੈਲੀਫੋਨ ਕਰੇਗਾ ਤੇ ਅਸੀਂ ਉਹਦਾ ਝੋੜੀ ਚੁੱਕ ਬਣ ਜਾਾਂਗੇ ਫਿਰ ਤਾਂ ਚਮਕਾਰ ਦੀ ਧਰਤੀ ਤੇ ਬਸਣ ਦਾ ਵੀ ਮਤਲਬ ਨਹੀਂ ਨਾ ਕਿਸੇ ਹੋਰ ਧਰਤੀ ਤੇ ਬਸਣ ਦਾ ਮਤਲਬ ਹੈ ਪੰਜਾਬ ਦੀ ਤੇ ਜਾ ਕੇ ਜੇ ਉਡੀ ਕਿ ਹਿੰਮਤ ਸਾਡੇ ਚ ਪੈਦਾ ਨਹੀਂ ਹੁੰਦੀ ਆਪਣਾ ਆਜ਼ਾਦ ਖਿਆਲ ਇੱਕ ਭਾਈਚਾਰਕ ਸਾਂਝ ਜਦੋਂ ਉਹ ਵਿਕਸਿਤ ਹੁੰਦੀ ਹੈ ਤੇ ਨਾਲ ਦੀ ਨਾਲ ਇੱਕ ਗੱਲ ਹੋਰ ਕਰਨ ਵਾਲੀ ਹੈ ਮੂਵਮੈਂਟ ਦੇ ਵਿੱਚ ਅੱਜ ਮੈਜੋਰਟੀ ਇੱਥੇ ਸਾਰੇ ਵੀਰ ਬਜ਼ੁਰਗ ਬੈਠੇ ਨੇ ਪੰਜਾਬ ਦੀਆਂ ਪੰਚਾਇਤਾਂ ਦੇ ਵਿੱਚ ਵੀ 50% ਔਰਤਾਂ ਸਰਪੰਚ ਨੇ ਪੰਚ ਨੇ 48000 ਬੀਬੀ ਚੁਣੀ ਗਈ ਆ ਉਹ ਕਿੱਥੇ ਗੈਰਹਾਜ਼ਰ ਹੈ ਜਿੱਥੇ ਸਰਪੰਚ ਪੰਚ ਔਰਤਾ ਸੀ ਚੁਣੀਆਂ ਨੇ ਉਹ ਸਰਪੰਚ ਪੰਚ ਜੀ ਐ ਸਭਾ ਦੇ ਵਿੱਚ ਨਹੀਂ ਐ ਅਸੀਂ ਪ੍ਰੌਕਸੀ ਹਾਜ਼ਰੀ ਲਾ ਰਿਹਾ ਕਿ ਮੈਂ ਸਰਪੰਚ ਪਤੀ ਆ ਮੈਂ ਸਰਪੰਚ ਦਾ ਬਾਪ ਆ ਮੈਂ ਸਹੁਰਾ ਲੜਾਈਆਂ ਪ੍ਰੌਕਸੀ ਦਾ ਮਤਲਬ ਹੁੰਦਾ ਹੈ ਬੇਈਮਾਨੀ ਜਦੋਂ ਮੁੱਦਿਆਂ ਦੇ ਵਿੱਚ ਸੋਚਾਂ ਦੇ ਵਿੱਚ ਬੇਈਮਾਨੀ ਹੋਏਗੀ ਅਮਲ ਦੇ ਵਿੱਚ ਲੜਾਈਆਂ ਨਹੀਂ ਕੀਤੀਆਂ ਜਾਣੀਆਂ ਅਗਲੀ ਲੜਾਈ ਜਿਹੜੀ ਵੀ ਹੋਏਗੀ ਪੰਜਾਬ ਦੀ ਧਰਤੀ ਤੇ ਵੱਡੀਆਂ ਉਹ ਦਲਤ ਤੋਂ ਬਿਨਾ ਤਿਆਰਤ ਤੋਂ ਬਿਨਾ ਨਹੀਂ ਜਿੱਤੀ ਜਾਣੀ ਕਿਸੇ ਵੀ ਰੂਪ ਦੇ ਵਿੱਚ ਉਹਨੂੰ ਕੰਬੀਨੇਸ਼ਨ ਕਰੋ ਨਾਲ ਬੀਬੀਆਂ ਨੂੰ ਨਾਲ ਮੌਕਾ ਦੇਈਏ ਉਹਨਾਂ ਸਾਰੀਆਂ ਬੱਚੀਆਂ ਨੂੰ ਔਰ ਇਸ ਕਰਕੇ ਜਦੋਂ ਅਸੀਂ ਉਹਨਾਂ ਨੂੰ ਨਾਲ ਬਰਾਬਰ ਦਾ ਮੌਕਾ ਫੈਸਲਾ ਦਿੰਨੇ ਤਾਂ ਸੋਝੀ ਵੱਧਦੀ ਹੈ ਜਦੋਂ ਸੁਭਾਵਾਂ ਚਾਉਂਦੀਆਂ ਨੇ ਇਕੱਠਾਂ ਚਾਉਂਦੀਆਂ ਨੇ ਸਮਝ ਆਉਂਦੀ ਹੈ ਜਦੋਂ ਬੰਦੇ ਨੂੰ ਆਪ ਸਮਝ ਆਉਂਦੀ ਆ ਉਦੋਂ ਹੀ ਉਹ ਤੁਰਦਾ ਹੈ ਦੂਜੇ ਦੇ ਹੁਕਮ ਤੇ ਨਹੀਂ ਲੜਾਈ ਲੜੀ ਜਾਂਦੀ ਜੱਗ ਦੇ ਮਨਦਾਨ ਚ ਹੁਕਮ ਤੇ ਨਹੀਂ ਜਾਇਆ ਜਾਂਦਾ ਜੱਗ ਦੇ ਮਨਦਾਨ ਚ ਤਾਂ ਅੰਦਰੋਂ ਕੁਝ ਆਉਗੀ ਸਮਝਦਾਰੀ ਤਾਂ ਜਾਇਆ ਜਾਂਦਾ ਉਦੋਂ ਬਿਨਾਂ ਨਹੀਂ ਲੜੀ ਜਾਣੀ ਲੰਮੀ ਲੜਾਈ ਉਹ ਕਰਨ ਦੀ ਲੋੜ ਹੈ ਤੇ ਇਹਦੇ ਨਾਲ ਦੀ ਨਾਲ ਇਲਾਕੇ ਦੀਆਂ ਨਹੀਂ ਇਕੱਲੇ ਪੰਜਾਬ ਦੇ ਵਿੱਚ ਜਿੰਨੇ ਸਰਪੰਚ ਪੰਚ ਨੇ ਜੇ ਤਾਂ ਜਿਵੇਂ 70 ਸਾਲ ਤੋਂ ਚੱਲ ਰਿਹਾ ਹੈ ਤੁਸੀਂ ਗੁਲਾਮੀ ਪੰਚਾਇਤ ਸੈਕਟਰੀ ਦੀ ਕਰਨੀ ਹੈ ਵੀਡੀਓ ਦੀ ਕਰਨੀ ਹੈ ਹਰका ਇੰਚਾਰਜ ਦੀ ਕਰਨੀ ਹੈ ਕਿਸੇ ਐਮਐਲਏ ਦੀ ਕਰਨੀ ਹੈ ਤੁਹਾਨੂੰ ਮੁਬਾਰਕ ਜੇ ਪਿੰਡ ਦਾ ਚੀਫ ਮਿਨਿਸਟਰ ਬਣਨਾ ਹੈ ਪਿੰਡ ਦੇ ਮਿਨਿਸਟਰ ਬਣਨਾ ਹੈ ਤਾਂ ਉਹਨਾਂ ਦਾ ਖਹਿੜਾ ਛੱਡ ਕੇ ਹਰ ਕੰਮ ਗ੍ਰਾਮ ਸਭਾ ਰਾਹੀਂ ਕਰਨ ਲੱਗ ਜੇ ਹਰ ਬਤਾ ਗ੍ਰਾਮ ਸਭਾ ਰਾਹੀਂ ਆਏ ਤੁਹਾਡੀ ਹਵਾ ਬਦ ਨਹੀਂ ਚੱਕ ਸਕਦਾ ਵੀਡੀਓ ਤਾਂ ਕਿ ਉਹਦਾ ਬਾਪ ਵੀ ਚੱਕ ਤੁਹਾਨੂੰ ਲੱਗਦਾ ਸੈਕਟਰੀ ਬਹੁਤ ਵੱਡਾ ਹੈ ਤੇ ਤੁਹਾਡਾ ਵੀਡੀਓ ਬਹੁਤ ਵੱਡਾ ਹੈ ਜੁਨੀਅਨਾਂ ਨਾ ਬਣਾਓ ਪੰਚਾਇਤ ਜੁਨੀਅਨਾਂ ਪੰਜਾਬ ਦੇ ਵਿੱਚ ਉਹਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਵਰਗੀ ਨਾ ਬਣਾਓ ਕਿ ਤੋ ਦੋਤੇ ਪੋਤੀਆਂ ਨੇ ਹੋ ਗਏ ਤੇ ਤਾਂ ਵੀ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਨਾ ਨਵੇਂ ਨੂੰ ਮੌਕਾ ਨਹੀਂ ਦਿੰਦੇ ਤੇ ਮੈਂ ਬਹੁਤ ਪੰਚਾਇਤ ਜੁਨੀਅਨਾਂ ਦੇ 75-54 ਉਹੀ ਨੇ ਚਾਲੀ ਚੱਲ 30-30 ਸਾਲ ਤੋਂ ਵੀ ਮੈਂ ਨੀਚੇ ਜਿਹੜਾ ਭਾਈ ਚੁਣਿਆ ਗਿਆ ਜਿਹੜਾ ਉੱਥੇ ਕੰਮ ਹੈ ਉਹਨਾਂ ਨੂੰ ਬਣਾਓ ਨਵੇਂਾਂ ਨੂੰ ਤੇ ਉਹ ਸਰਕਾਰ ਦੇ ਪਿੱਛੇ ਰਲ ਕੇ ਨਾ ਬਣਾਓ ਆਜ਼ਾਦ ਹیثیت ਵਾਲੀ ਪੰਚਾਇਤੀ ਰਾਜ ਸੰਸਥਾ ਦੇ ਲਈ ਲੜਾਈ ਲੜੋ ਜੇ ਵੱਡੀ ਲੜਾਈ ਲੜੋਂਗੇ ਤਾਂ ਗੱਲ ਆਏਗੀ ਜਿੰਨੀਆਂ ਆ ਪੰਚਾਇਤੀ ਜ਼ਮੀਨ ਤੁਹਾਡੇ ਦਿੱਤੀ ਗਈ ਆ ਜਿਹੜੀ ਇਹਦੇ ਵਿੱਚ ਵੀ ਸਾਰੀਆਂ ಗ್ರಾಮ ਸਭਾ ਚ ਮਤੇ ਪਾ ਕੇ ਉਹਨੂੰ ਰੱਦ ਕਰੋ ਕਿ ਪੰਚਾਇਤ ਕੌਣ ਆ ਸਾਡੀ ਪਿੰਡ ਦੀ ਕਸਟੋਡੀਅਨ ਤਾਂ ಗ್ರಾಮ ਸਭਾ ਆ ਵੈਸੇ ਵਿਰਾਸਤੀ ਜ਼ਮੀਨ ਦਾ ಗ್ರಾಮ ਸਭਾ ਵੀ ਕਸਟੋਡੀਅਨ ਐ ਪਿੰਡ ਦੀ ਵਿਰਾਸਤ ਨੂੰ ਜਿਵੇਂ ਵਿਰਾਸਤੀ ਐਕਟ ਬਣੇ ਹੁੰਦੇ ਨੇ ਨਾ ਜਿਵੇਂ ਸੰਵਿਧਾਨ ਦੇ ਵਿੱਚ ਸੋਧ ਹੋਈ ਹੋਈ ਐ ਉਹ ਇਹ ਕਹਿੰਦੀ ਹੈ ਵੀ ਤੁਸੀਂ ਜੋ ਮਰਜ਼ੀ ਬਦਲ ਸਕਦੇ ਹੋ ਤਾਂ ਬੁਨਿਆਦੀ ਸਟਰਕਚਰ ਨਹੀਂ ਬਦਲ ਸਕਦੇ ਇਸੇ ਤਰ੍ਹਾਂ ਪਿੰਡ ਦੀ ਸਾਂਝੀ ਆ ਜ਼ਮੀਨਾਂ ਨਹੀਂ ਉਜਾੜ ਸਕਦੇ ਤੁਸੀਂ ਜਿਹੜੇ ਮਰਜ਼ੀ ਲੋਕੋ ਜੇ ਤੁਹਾਨੂੰ ਅਸੀਂ ਲਾਇਸੈਂਸ ਦਿੱਤਾ ਪ੍ਰਧਾਨ ਮੰਤਰੀ ਕਹਿੰਦਾ ਮੈਂ 140 ਕਰੋੜ ਦਾ ਨਮਾਇੰਦਾ ਦਾ ਮਤਲਬ ਦੇਸ਼ ਵੇਚਣ ਦਾ ਲਾਇਸੈਂਸ ਮਿਲ ਗਿਆ ਤੈਨੂੰ 5 ਸਾਲ ਦਿੱਤੇ ਨੇ ਭਾਈ ਸਾਹਿਬ ਸਦਾ ਨਹੀਂ ਦਿੱਤੇ ਆ ਐਵੇਂ ਸਾਡਾ ਚੀਫ ਮਿਨਿਸਟਰ ਕਹਿੰਦਾ ਮੈਂ 3 ਕਰੋੜ ਦਾ ਨਮਾਇੰਦਾ ਤੇ 3 ਕਰੋੜ ਦਾ ਨਮਾਇੰਦਾ ਸਭ ਲੋਕਾਂ ਦੇ ਸਿਰ ਚ ਗਲੀਆਂ ਕਰਨ ਲਈ ਨਹੀਂ ਦੀ ਇਹ ਵੀ ਸਭ ਕੁਝ ਬਦਲ ਦੋਗੇ ਉਹ ਇਹ ਹੈ ਕਿ ਤੈਨੂੰ ਦਿੱਤਾ ਕਿ ਚੱਜ ਨਾਲ ਚਲਾਏਗਾ ਤਾਂ ਠੀਕ ਹੈ ਨਹੀਂ ਦੂਬਾਤ ਘਰ ਨੂੰ ਤੋੜ ਦਾਂਗੇ ਅਸਲੀ ਮਾਲਕ ਕੌਣ ਨੇ ਇਹਦੇ ਚ ਇਹ ਹੈ 73ਵੀਂ ਸੋਚ ਚ 29 ਡਿਪਾਰਟਮੈਂਟ ਉਹਨਾਂ ਦੇ ਕਰਮਚਾਰੀ ਤੇ ਉਹਨਾਂ ਦਾ ਪੈਸਾ ਪੰਚਾਇਤੀ ਰਾਸ ਸੰਸਥਾਵਾਂ ਦੇ ਹਵਾਲੇ ਹੋਣਾ ਚਾਹੀਦਾ 32 ਸਾਲਾਂ ਤੋਂ ਹੋਣਾ ਚਾਹੀਦਾ ਸੀ ਸਾਡੇ ਹਵਾਲੇ ਕਿਉਂ ਨਹੀਂ ਹੈ ਜਦੋਂ ਸਾਡੇ ਚੁੜੇ ਹੋਏ ਨਮਾਇਦੇ ਇਹ ਗੱਲ ਤੇ ਲੜਨ ਲਈ ਤਿਆਰ ਨਹੀਂ ਹੈ ਉਹ ਚੋਨੇ ਹੋਏ ਨਮਾਇਦੇ ਕੇ ਮੈਂਨੇ ਪਹਿਲੀ ਗੱਲ ਉਹਨਾਂ ਨੂੰ ਇੱਧਰ ਆਉਣਾ ਪਏਗਾ ਜਦ ਉਹ ਵੱਡੀ ਲੜਾਈ ਤੋਰਨਗੇ ਆਪਾਂ ਉਹਨਾਂ ਦੇ ਨਾਲ ਹੋਵਾਂਗੇ ਸਾਰੇ ਜਦੋਂ ਆਟੋਮੈਟਿਕਲੀ ਇਹ ਅਧਿਕਾਰ ਉਹਨਾਂ ਕੋਲ ਆ ਗਿਆ ਸਟੇਟ ਕੋਲ ਨਾ ਰਿਹਾ ਕੇਂਦਰ ਕੋਲ ਨਾ ਰਿਹਾ ਤਾਂ ਸਾਡੀ ਲੜਾਈ ਸੌਖੀ ਹੋ ਜਾਏਗੀ ਕਿ ਸਾਡੇ ਪਿੰਡ ਦੀ ਕਿਉਂ ਜ਼ਮੀਨ ਤੋ ਲੈ ਰਹੇ ਆ ਸਾਡੇ ਪਿੰਡ ਦੀ ਲੜਾਈ ਕਿਉਂ ਇਹ ਕਰ ਰਹੇ ਆ ਇੱਕ ਹੋਰ ਗੱਲ ਜਿਹੜੀ ਤਬਦੀਲ ਕਰਾਣੀ ਉਹਦੇ ਤੇ ਸਾਨੂੰ ਲੜਨ ਦੀ ਲੋੜ ਹੈ ਇਦੋਂ ਪਹਿਲਾਂ ਜਿਹੜੀ ਵੀ ਖੇਤੀਬਾੜੀ ਵਾਲੀ ਜ਼ਮੀਨ ਹੈ ਉਹ ਕਿਸੇ ਹੋਰ ਮਕਸਦ ਲਈ ਨਹੀਂ ਲਈ ਨਹੀਂ ਜਾ ਸਕਦੀ ਜੇ ਜਿਹੜੀ ਟੂ ਕਰੌਪ ਲੈਂਡ ਹੈ ਉਹ 2013 ਦੇ ਐਕਟ ਦੇ ਮੁਤਾਬਕ ਹੀ ਉਹ ਫਸਟ ਪ੍ਰਾਇੋਰਟੀ 'ਚ ਨਹੀਂ ਤੁਸੀਂ ਲੈ ਸਕਦੇ ਕਦੇ ਵੀ ਅਕਵਾਇਰ ਨਹੀਂ ਕਰ ਸਕਦੇ ਇਦੋਂ ਪਹਿਲਾਂ ਪੰਜਾਬ ਦੇ ਵਿੱਚ ਇੱਕ ਕਾਨੂੰਨ ਸੀ ਕਿ ਜੇ ਲੈਣੀ ਵੀ ਪਏ ਜੇ ਜ਼ਰੂਰੀ ਕੰਮ ਦੇ ਵਾਸਤੇ ਜਿਹੜਾ ਚੀਫ ਐਗਰੀਕਲਚਰ ਅਫਸਰ ਹੈ ਜ਼ਿਲ੍ਹੇ ਦਾ ਖੇਤੀਬਾੜੀ ਦਾ ਉਹਦੀ ਸਹਿਮਤੀ ਲੈਣੀ ਜ਼ਰੂਰੀ ਸੀ ਇਹਨੂੰ ਲੈਂਡ ਯੂਜ਼ ਚੇਂਜ ਕਹਿੰਦੇ ਨੇ ਕਿ ਹੁਣ ਇਹ ਖੇਤੀਬਾੜੀ ਲਈ ਨਹੀਂ ਹੁਣ ਇਹ ਤੇ ਜੋਗ ਲੱਗੇਗਾ ਜਾਂ ਕੁਝ ਹੋਰ ਲੱਗੇਗਾ ਖੇਤੀਬਾੜੀ ਬਾਹਰ ਕਰਤੀ ਕੱਲੇ ਕਿਸਾਨ ਬਾਹਰ ਵੀ ਕੱਢੇ ਉਹਨਾਂ ਦੇ ਅਫਸਰ ਵੀ ਬਾਹਰ ਕੱਢਤੇ ਹੁਣ ਕਿਸੇ ਚੀਫ ਐਗਰੀਕਲਚਰ ਅਫਸਰ ਦੇ ਦਸਤਖਤ ਦੀ ਲੋੜ ਨਹੀਂ ਹੈ ਡਿਪਾਰਟਮੈਂਟ ਦੇ ਤਾਂ ਵਿਚਾਰਾਂ ਨੇ ਕੀ ਬੋਲਣਾ ਸੀ ਬਾਕੀ ਵੀ ਨਹੀਂ ਬੋਲੇ ਕੋਈ ਵੀ ਭਾਈ ਬਾਕੀ ਦਾ ਪਾਇ ਕੰਮ ਰਿਹਾ ਹੀ ਨਹੀਂ ਕੋਈ ਜੋ ਕਿ ਹੌਲੀ ਹੌਲੀ ਕਰਕੇ ਇੱਕ ਪਿੰਨ ਦੇ ਦਸਕਤ ਨਾਲ ਸਾਰੀ ਜ਼ਮੀਨ ਲੈਣ ਦਾ ਸਮਾਨ ਤਿਆਰ ਕਰ ਲਿਆ ਜਿਹੜੇ ਚੈੱਕ ਐਂਡ ਬੈਲੈਂਸ ਸੀ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਸਟੈਪ ਬਾਈ ਸਟੈਪ ਸਟੈਪ ਬਾਈ ਸਟੈਪ ਉਹਨਾਂ ਸਾਰੀਆਂ ਚੀਜ਼ਾਂ ਨੂੰ ਇੱਧਰ ਲਿਆਉਣ ਦਾ ਸਵਾਲ ਹੈ ਤੇ ਨਾਲ ਦੀ ਨਾਲ ਇਹ ਗੱਲ ਠੀਕ ਹੈ ਕਿ ਜਿਹੜੀ ਜਨਤ ਕਲੀਅਰ ਹਿਅਰਿੰਗ ਹੋ ਰਹੀ ਹੈ ਪਬਲਿਕ ਹਿਅਰਿੰਗ ਪਰ ਮੈਨੂੰ ਇਹ ਲੱਗਦਾ ਕਿ ਇਹਦੇ ਚ ਇਹ ਗੱਲ ਜ਼ਰੂਰੀ ਹੈ ਕਹਿਣੀ ਇਸ ਇਲਾਕੇ ਦੇ ਲੋਕਾਂ ਨੇ ਕਿ ਜਿਹੜੇ ਜਿਹੜੇ ਬੰਦਿਆਂ ਨੂੰ ਅਫੈਕਟ ਕਰਦੀ ਆ ਜ਼ਮੀਨ ਤਕਵਾਰ ਕੀਤੀ ਹੋਈ ਜਨ ਤਕਹੀਰੰਗ ਚ ਕੇਵਲ ਉਹੀ ਬੰਦੇ ਹੋਣਾ ਚਾਹੀਦੇ ਨੇ ਤੁਸੀਂ ਕਿਤੋਂ ਵੀ ਟਰੱਕ ਭਰ ਕੇ ਦਸ ਦਾ ਟਰੱਕ ਭਰ ਕੇ ਲੈ ਆਉਂਗੇ ਤੁਹਾਡੇ ਕੋਲ ਤਾਕਤ ਹੁੰਦੀ ਆ ਸਟੇਟ ਦੀ ਤਾਕਤ ਸਾਡੇ ਬੰਦਿਆਂ ਕੋਲ ਸਟੇਟ ਦੀ ਤਾਕਤ ਨਹੀਂ ਹੁੰਦੀ ਇਹ ਆਵਾਜ਼ ਉਠਾਉਣੀ ਚਾਹੀਦੀ ਆ ਕਿ ਜ਼ਮੀਨ ਸਾਡੀ ਜਾ ਰਹੀ ਆ ਇਨਵਾਇਰਨਮੈਂਟ ਵੀ ਸਭ ਤੋਂ ਜ਼ਿਆਦਾ ਸਾਡੇ ਨੇੜੇ ਕਰਾਂ ਖਰਾਬ ਕਰ ਰਹੇ ਹੋ ਬਾਕੀ ਚੀਜ਼ਾਂ ਸਾਡੀਆਂ ਨੇ ਤੁਸੀਂ ਬਾਹਰੋਂ ਤਾਂ ਜ਼ਿਆਦਾ ਬੰਦੇ ਤੁਹਾਡੇ ਵਾਲਿਆਂ ਨੂੰ ਪੁਲਸ ਰੋਕ ਲੂਗੀ 10 ਮਿੰਟਾਂ ਚ ਇੱਧਰ ਉੱਧਰ ਰੋਲਾ ਚਿਰ ਜਾ ਕੇ ਤੇ ਬਾਕੀਆਂ ਨੂੰ ਜਿਨ੍ਹਾਂ ਨੂੰ ਉਹ ਕਹਿਣਗੇ ਉਹਨਾਂ ਨੂੰ ਉਹ ਝਾਰ ਦੇਣਗੇ ਉਸ ਮਾਮਲੇ ਦੇ ਵਿੱਚ ਕਾਗਜ਼ ਪੱਤਰ ਤੇ ਕਹਿਣਗੇ ਵੀਡੀਓ ਵੀ ਬਣਾ ਦੇਣਗੇ ਮジョਰਿਟੀ ਸਾਡੇ ਨਾਲ ਪ੍ਰਿੰਸੀਪਲ ਇਹ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਮੈਨੂੰ ਮੈਨੂੰ ਇਹ ਲੱਗਦਾ ਕਈ ਵਾਰ ਸਾਨੂੰ ਲੱਗਦਾ ਹੁੰਦਾ ਬਾਹਰਲਾ ਬੰਦਾ ਆ ਕੇ ਗੱਲ ਕਰਨ ਨੂੰ ਤੁਹਾਡੇ ਪੱਖ ਚ ਵੀ ਕਰਨ ਨੂੰ ਚੰਗਾ ਹੋਊਗਾ ਪਰ ਜਦੋਂ ਮੂਵਮੈਂਟਾਂ ਦਾ ਕੁਐਸਚਨ ਆਉਂਦਾ ਤਾਂ ਉਹਨਾਂ ਨੂੰ ਬਹੁਤ ਸਿੱਧ ਤਰੂਪ ਦੇ ਵਿੱਚ ਡਿਮਾਂਡ ਕਰਨ ਦੀ ਲੋੜ ਹੈ ਜਿੱਥੇ ਦਾ ਲੈ ਰਹੇ ਹੋ ਜਿੱਥੇ ਨੁਕਸਾਨ ਕਰ ਰਹੇ ਹੋ ਜਨਤਕ ਹੀアリング ਉਹਨਾਂ ਲੋਕਾਂ ਦੇ ਵਿੱਚੋਂ ਹੀ ਹੋਣੀ ਚਾਹੀਦੀ ਹੈ ਬਾਹਰਲੀ ਕਨਾਜ ਕੇਵਲ ਇਸ ਲਈ ਪਾਈ ਜਾਂਦੀ ਹੈ ਕਿ ਲੋਕਲ ਬੰਦੇ ਤਾਂ ਸਾਡੇ ਖਿਲਾਫ ਹੋ ਜਾਂਦੇ ਨੇ ਆਪਾਂ ਬਾਹਰੋਂ ਲੈ ਚੱਲਾਂਗੇ ਜਿੰਨੇ ਭਰ ਕੇ ਨਹੀਂ ਜਾਣੇ ਨੇ ਬਾਕੀ ਲੋਕਾਂ ਨੂੰ ਇਧਰ ਉਧਰ ਕਰ ਦੇਣਾ ਹੈ ਇਸ ਲਈ ਜਦ ਤਕ ਹੀアリング ਦੇ ਵਿੱਚ ਕਈ ਪੁਆਇੰਟ ਲਿਖ ਕੇ ਦੇਣੇ ਪੈਣਗੇ ਸਾਰੇ ਇਹਦੇ ਨਾਲ ਦੀ ਨਾਲ ਬਾਕੀ ਗੱਲਾਂ ਕਰਨੀਆਂ ਪੈਣਗੀਆਂ ਕਿ ਅਸੀਂ ਇਹਨੂੰ ਨਹੀਂ ਅਨਲੌਕ ਕਰਦੇ ਇਸ ਪਦਰ ਦੇ ਉੱਤੇ ਜਾ ਕੇ ਇੱਕ ਗੱਲ ਇਹ ਜ਼ਰੂਰ ਲਿਖ ਕੇ ਦਿਓ ਕਿ ਸਾਡੇ ਪਿੰਡਾਂ ਦੀਆਂ ਗ੍ਰਾਮ ਸਭਾ ਵਾਂਦੀ ਸਹਿਮਤੀ ਲੋ ਉਹਨਾਂ 'ਚ ਕੋਈ ਜਨ ਤੱਕ ਇਹ ਰਣ ਨਹੀਂ ਹੋਏਗੀ ਅਸੀਂ ਇਹਨੂੰ ਪ੍ਰਵਾਨ ਨਹੀਂ ਕਰਦੇ ਤਾਂ ਇਹ ਗੈਰ ਕਾਨੂੰਨੀ ਆ ਉਸ ਪਦਰ ਦੇ ਉੱਤੇ ਔਰ ਤੁਹਾਨੂੰ ਮੈਂ ਤਾਂ ਦੱਸਦਾ ਕਿ 오ਡੀਸਾ ਦਾ ਕਦੇ ਨੈੱਟ ਤੇ ਜਾ ਕੇ ਦੇਖਣਾ ਬੇਦੱਤਾ ਗੁਰੂਪਦਿਆਂ ਬਹੁਤ ਜ਼ਿਆਦਾ ਫੈਕਟਰੀਆਂ ਜਿਹੜੀਆਂ ਉੱਥੇ ਕੱਢ ਰਹੇ ਸੀ ਖਣਿਜ ਕੱਢ ਰਹੇ ਸੀ ਸੁਪਰੀਮ ਕੋਰਟ ਕੋਲ ਤੱਕ ਕੇਸ ਗਿਆ ਤੇ ਉਹ ਕਹਿੰਦੇ ਗ੍ਰਾਮ ਸਭਾ ਤੋਂ ਪੁੱਛਿਆ ਕਹਿੰਦੇ ਨਹੀਂ ਜਾ ਕੇ ਪੁੱਛੋ 12 ਪਿੰਡਾਂ ਦੀਆਂ ਗ੍ਰਾਮ ਸਭਾਾਂਾਂ ਦੇ ਕੋਲ ਗਏ ਗਵਰਨਮੈਂਟ ਆਫ ਇੰਡੀਆ ਵੀ ਉਹਨਾਂ ਦੇ ਨਾਲ ਹੈ ਓਡੀਸ਼ਾ ਸਰਕਾਰ ਵੀ ਉਹਨਾਂ ਦੇ ਨਾਲ ਹੈ ਕਾਰਪੋਰੇਟ ਤਾਂ ਵਿਦਾਂਤਾ ਹੈ ਹੀ ਹੈ ਪਰ ਉਹ 12 ਗਰੀਬ ਪਿੰਡ ਦਲਤ ਜਿਨ੍ਹਾਂ ਦੇ ਕੱਪੜਾ ਨਹੀਂ ਹੈ ਜਿਹੜੇ ਟ੍ਰਾਈਬਲ ਨੇ 12 ਦੀਆਂ 12 ਪਿੰਡਾਂ 'ਚ ਹਰਾਤੇ ਤਿੰਨੋਂ ਤੇ ਉਹ ਕਹਿੰਦੇ ਟਿੰਡ ਫੌਰੀ ਚੱਕੋ ਜਾਓ ਵਿਦਾਂਤਾ ਨੂੰ 15 ਸਾਲ ਹੋ ਗਏ ਭਟਕਦੇ ਮੁੜਕੇ ਉੱਤੇ ਨਹੀਂ ਗਿਆ ਜਾ ਸਕਿਆ ਇਸ ਲਈ ਅਸੀਂ ਵੀ ਸੋਜੀ ਦੇ ਤੌਰ ਤੇ ਪੰਜ ਚਾਰ ਇੱਕ ਇੱਕਤਾ ਦੇ ਤੌਰ ਤੇ ਤੇ ਅਮਲ ਦੇ ਤੌਰ ਦੇ ਉੱਤੇ ਵੀ ਜੇਕਰ ਉਸ ਪਾਸੇ ਨਾਲ ਨਾਲ ਜਿੰਨਾ ਕ ਕਾਨੂੰਨ ਬਚਿਆ ਉਹਨੂੰ ਵੀ ਟੂਲ ਦੇ ਤੌਰ ਤੇ ਵਰਤੀਏ ਪਰ ਸਾਰੇ ਕਾਨੂੰਨਾਂ ਤੋਂ ਵੱਡਾ ਸਾਡੀ ਬਿੱਲ ਹੈ ਸਾਡੀ ਇੱਛਾ ਹੈ ਲੜਾਈ ਦੇ ਵਿੱਚ ਕੋਈ ਉੱਪਰ ਨਹੀਂ ਡਿੱਗਦਾ ਜਿਹੜਾ ਤੁਹਾਡੇ ਖਿਲਾਫ ਵੀ ਬਣਾਤਾ ਕਿਧਰੇ ਨਹੀਂ ਆਉਂਦਾ ਉਸ ਪੱਧਰ ਦੇ ਉੱਤੇ ਜਾ ਕੇ ਜੇ ਸੰਗਤੀ ਰੂਪ ਦੇ ਵਿੱਚ ਸੰਗਤ ਇੱਕ ਜੁਟੋ ਕੇ ਲੜੂਗੀ ਸਮਝਦਾਰੀ ਦੇ ਨਾਲ ਤਾਂ ਕੋਈ ਬੜਾ ਕਾਰਨ ਨਹੀਂ ਹੈ ਬਾਕੀ ਸਾਡੀ ਜ਼ਿੰਦਗੀ ਮਾਤ ਦਾ ਸਵਾਲ ਹੈ ਤੇ ਫਿਰ ਤਾਂ ਸਾਡੇ ਬੱਚੇ ਐਸਾ ਖਣਲ ਮਾਰਨਦੇ ਨੇ ਤਾਂ ਇਹ ਜੀ ਲੜਾਈ ਲੜਾਈ ਬਣਾ ਚਾਰਾ ਕੋਈ ਨਹੀਂ ਮਜਬੂਰੀ ਹੈ ਲੋੜ ਹੈ ਤੇ ਸਾਰੀਆਂ ਚੀਜ਼ਾਂ ਨੇ ਤੇ ਇਹਦੇ ਲਈ ਲੜਨ ਦੀ ਜ਼ਰੂਰਤ ਹੈ